ਦਾ ਲਾਡਲਾ, ਉਹ ਤੋਤੇ ਵਾਲਾ, ਉਹ ਸੰਦੀਪ ਦਾ ਭਾਈ ਆ। ਉਹ ਘੋੜਾ, ਉਹ ਘੋੜਾ, ਉਹ ਘੋੜਾ ਤੋਤੇ ਵਾਲਾ। ਆਓ ਭੰਗੜੇ ਦਿਲ ਧੜਕਦੇ ਆ, ਕਈਆਂ ਦੇ ਦਿਲ ਧੜਕਦੇ ਆ ਵੀ ਅੱਜ ਜਿਹੜਾ ਮੁਕਾਬਲਾ ਦੋਦੇ ਦੀ ਧਰਤੀ ਹੈ। ਮੁੰਡਾ ਸੰਦੀਪ ਮੁਕਤਸਰ ਜ਼ਿਲ੍ਹੇ ਦੇ ਵਿੱਚ ਪਹਿਲੀ ਵਾਰੀ ਘੋੜੇ ਰੱਖੇ ਗਏ ਸੀ ਐਸੇ ਗਰਾਊਂਡ ਦੇ ਵਿੱਚ ਤੇ ਉਹ ਘੋੜਿਆਂ ਦਾ ਜੇਤੂ ਬਣਿਆ ਸੀ। ਆਹ ਸੰਦੀਪ ਪ੍ਰੀਤਮ ਸਿੰਘ ਜੀ ਹੋਰਾਂ ਨੇ ਘੋੜੇ ਰੱਖੇ ਤੇ ਘੋੜਿਆਂ ਦਾ ਜੇਤੂ ਬਣਿਆ। ਉਹ ਤੋਤੇ ਵਾਲੇ ਦੀ ਪਹਿਲੀ ਕਬੱਡੀ ਤੇ ਪਹਿਲੀਆਂ 'ਚ ਟੰਗ ਕੇ ਰੱਖਦਾ। ਉਹ ਮਾਰ ਦੋ ਤਾੜੀ, ਉਹ ਬੋਲ ਅਮਰੀਕ ਦੇ।
ਜਸਵਿੰਦਰ ਕਿੱਡੀ ਛੇਤੀ ਬਦਲ ਗਿਆ। ਪਹਿਲਾਂ ਕਹਿੰਦਾ ਸੰਦੀਪ ਨੇ ਆਏ ਕੀਤੀ, ਆਏ ਕੀਤੀ, ਫਿਰ ਉਦੋਂ ਹੀ ਕਹਿੰਦਾ ਸੰਦੀਪ ਫੜ ਲਿਆ ਉਹਨਾਂ ਨੇ। ਸਾਡੇ ਮਗਰ ਨਾ ਲੱਗੇ, ਕੋਈ ਯਕੀਨ ਨਹੀਂ, ਬੜਾ ਬੜਾ ਕੁਝ ਬੋਲਣਾ ਪੈਂਦਾ। ਆਓ ਸਾਹਮਣੇ ਕਬੱਡੀ ਪੈ ਗਈ ਇਸ ਵੇਲੇ ਖੇਡ ਮੈਦਾਨ ਦੇ ਵਿੱਚ। ਅੱਜ ਮੋਨੂ ਦੇ ਪਿੰਡ ਰੌਣਕਾਂ ਲੱਗੀਆਂ ਨੇ। ਵਾਕਈ ਦਿੱਲੀ ਵਾਲਿਆ, ਆਹ ਕੁਝ ਨਾ ਕੁਝ ਕਰਨਾ ਪੈਣਾ। ਜੇ 19 21 ਹੋ ਗਈ ਤੇ ਮੈਨੂੰ ਲੱਗਦਾ ਭਰਾ ਸਾਡਾ ਖਜ਼ਾਨਾ ਮੰਤਰੀ ਹੈ, ਇਹਨਾਂ ਲੋਕਾਂ ਨੇ ਕਹਿਣਾ ਉਹ ਮੋਨੂ ਨੂੰ ਘਰੇ ਆ ਕੇ ਹਰਾ ਗਏ ਆ।
ਓਏ ਉਧਰਲੇ ਪਾਸੇ ਹੈਪੀ ਆ ਮੁੰਡਾ, ਆ ਵੀ ਪੱਬਾਂ ਦਾ ਸ਼ੇਰ ਹੈ, ਇਹ ਵੀ ਜਲੰਧਰ ਦੇ ਲਈ ਖੇਡਦਾ ਹੈ, ਇਹ ਵੀ Jalandhar North of India Kabaddi Federation ਦੇ ਬੈਨਰ ਹੇਠ ਖੇਡਦਾ ਹੈ। ਹੈਪੀ ਕਬੱਡੀ ਪਾ ਮੁੜਿਆ। ਉਹ ਸ਼ੇਖੇ ਵਾਲੇ ਦੀ ਅਗਲੀ ਰੇਡ ਹੈ। ਉਧਰਲੇ ਪਾਸੇ ਮੋਨੂ ਹੋ ਗਿਆ। ਹਰਕੀਰਤ ਕਹਿੰਦਾ ਵੀ ਜਿੰਨੇ ਵੀ ਜੱਫੇ ਮੋਨੂ ਲਾਊ ਮੇਰੇ ਵੱਲੋਂ 100। ਉਹ ਤੋਤੇ ਵਾਲਾ, ਉਹ ਰਾਜੇ ਦਾ ਪੁੱਤਰ, ਮਾਤਾ ਬਲਵਿੰਦਰ ਕੌਰ ਦਾ ਲਾਡਲਾ, ਉਹ ਤੋਤੇ ਵਾਲਾ, ਉਹ ਸੰਦੀਪ ਦਾ ਭਾਈ ਆ। ਉਹ ਘੋੜਾ, ਉਹ ਘੋੜਾ, ਉਹ ਘੋੜਾ ਤੋਤੇ ਵਾਲਾ। ਆਓ ਭੰਗੜੇ ਪੈ ਗਏ, ਭੰਗੜੇ ਪੈ ਗਏ।
ਇੱਕ ਕਮਾਲ, 100 ਰੁਪਈਆ ਕੁਲਵਿੰਦਰ ਕਾਲੋਕੇ ਵੱਲੋਂ ਘੋੜੇ ਦੇ ਲਈ। ਅਮਰੀਕ ਪੈ ਗਈ ਰੇਡ। ਉਹ ਕਹਿੰਦੇ ਘੋੜੇ ਦੇ ਲਈ ਵੱਡੇ ਵੀਰ ਨੇ ਵੱਡਾ ਪਿਆਰ ਦਿੱਤਾ ਹੈ। ਲਓ ਸਾਹਮਣੇ ਸੰਦੀਪ ਨਹੀਂ ਹੋ ਰਹੀ ਸਰ। ਅਗਲੀ ਰੇਡ ਜਸਵਿੰਦਰ ਕਰ ਗੱਲ।
ਉਹ ਉਧਰਲੇ ਪਾਸੇ ਜਨਰੇਟਰ ਵਾਲਾ 735 ਟਰੈਕਟਰ ਵਾਲਾ, ਉਹ ਜਿਹੜਾ ਆਪਣੇ ਟਰੈਕਟਰ ਦੇ ਕੋਲੇ ਪੁੱਜ ਜੇ, ਨਹੀਂ ਤਾਂ ਜਨਰੇਟਰ 'ਚ ਤੇਲ ਨਹੀਂ ਰਹਿਣਾ। ਜੇ ਜਨਰੇਟਰ 'ਚ ਤੇਲ ਨਾ ਰਿਹਾ ਤੇ ਤੈਨੂੰ ਵੀ ਪਤਾ ਸਭ ਕੁਝ ਹਨੇਰਾ ਹਨੇਰਾ ਜੱਟ। ਇਧਰਲੇ ਪਾਸੇ ਉਹ ਬੱਲੇ ਬੱਲੇ ਬੱਲੇ, ਇੱਕ ਪਾਸੇ ਕਹਿੰਦੇ ਮੋਨੂ ਹੈ, ਉਹ ਨਛੱਤਰ ਸਿੰਘ ਦਿੱਲੀ ਵਾਲੇ ਦਾ ਪੁੱਤਰ ਹੈ, ਉਹ ਸੋਨੂ ਦਾ ਭਾਈ ਹੈ, ਮੁੰਡਾ ਕੈਨੇਡਾ 'ਚ ਵੀ। ਉਹ ਬੱਲੇ, ਉਹ ਬੱਲੇ,
ਉਹ ਬੱਲੇ, ਉਹ ਬੱਲੇ, ਉਹ ਬੱਲੇ, ਬੱਲੇ। ਯਾਰ ਟੋਰਾਂਟੋ ਰਹਿੰਦੇ ਸੀ ਨਾ ਤੇ ਮੋਨੂ ਕਦੇ ਕਦੇ ਸਟੀਲ ਤੇ ਮਿਲਦਾ ਹੁੰਦਾ ਸੀਗਾ। ਬੜਾ ਪਿਆਰਾ, ਬੜਾ ਵਧੀਆ ਸੁਭਾਅ ਹੈ। ਕੇਵਲ ਸਿੰਘ ਜੀ, ਕੇਵਲ ਸਾਡਾ ਵੱਡਾ ਭਰਾ ਹੈ ਮਿਸਤਰੀ, ਉਹਨਾਂ ਵੱਲੋਂ ਮੋਨੂ ਦੇ ਲਈ 100 ਦੇ ਵੱਡੇ ਮਾਨ ਨੇ। ਦੁਨੀਆ ਪਿਆਰ ਕਰਦੀ ਹੈ। ਆਹ ਪਿੰਡ ਸਲਾਉਂਦਾ ਮੁੰਡੇ ਨੂੰ, ਆਹ ਪਿੰਡ ਸਲਾਉਂਦਾ ਮੁੰਡੇ ਨੂੰ। ਅਗਲੀ ਰੇਡ ਤੇ ਬੋਲ ਵੀਰ ਨੇ।
ਉਹ ਕੌਡੀ ਪਾਉਣ ਦੇ ਲਈ ਸ਼ੇਖੇ ਵਾਲਾ ਹੈ, ਉਹ ਬਾਦਲ ਦੇ ਪਿੰਡਾਂ ਦਾ ਹੈ, ਉਹ ਦਰਸ਼ਨ ਦੇ ਨਗਰ ਦਾ ਹੈ। ਕੌਡੀ ਪਾਉਣ ਦੇ ਲਈ ਸ਼ੇਖੇ ਵਾਲਾ ਮੈਦਾਨ ਦੇ ਵਿੱਚ ਵਾਧਾ ਹੋਇਆ। ਉਹ ਫੇਰ ਇਸੇ ਦੇ ਨਾਲ ਮੁਕਤਸਰ ਦੇ ਤੋਤੇ ਦੀ ਧਰਤੀ ਦੇ ਘੋੜੇ ਦੇ ਨਾਲ।
ਹੋ ਗਿਆ ਮੁਕਾਬਲਾ। ਉਹ ਕਾਲੇ ਦੇ ਯਾਰ ਹੈ, ਉਹ ਰੁਪਿੰਦਰ ਦੀਆਂ ਗੱਲਾਂ ਨੇ ਇੱਕ ਪਾਸੇ। ਆ ਦੇਖ ਰਿਹਾ ਵੀ ਘੋੜਾ ਅੱਜ ਉਹ ਕਮਾਲ ਦੇ ਜੱਫੇ ਲਾਈ ਜਾਂਦਾ।
ਕਹਿੰਦੇ ਕਮਾਲ ਦੇ ਜੱਫੇ, ਉਹ ਜੱਫੇ ਕਮਾਲ ਦੇ। ਜਸਵਿੰਦਰਾ ਜੱਫੇ ਲਾਉਣੇ ਵੀ ਪੈਣੇ ਆ, ਕਿਉਂਕਿ ਦੋਦਾ ਪਿੰਡ ਵੀ ਗਵਾਂਢੀ ਪਿੰਡ ਹੈ। ਘੋੜੇ ਨੂੰ ਵੀ ਪਤਾ ਚਾਚੇ ਤਾਏ ਸਾਰੇ ਆਏ ਹੋਏ ਆ ਤੇ ਉਹ ਵੀ ਆਏ ਆ ਜਿਨ੍ਹਾਂ ਦਾ ਕਹਿੰਦੇ ਘੋੜਾ ਚਾਚਾ ਤਾਇਆ ਲੱਗਦਾ। ਆਓ ਸੰਦੀਪ ਕਬੱਡੀ ਪਾ ਰਹੇ ਉਸ ਵੇਲੇ, ਦੋਦੇ ਵਾਲਾ ਹੈ ਨਹੀਂ ਉਹ ਰੀਸਾ। ਪਤਾ ਸੰਦੀਪ ਨੂੰ ਜੇ 19 21 ਹੋ ਗਈ ਤੇ ਆ ਦੋਦੇ ਦੀ ਬਾਤ ਹੀ ਨਹੀਂ ਨਿਬੜਨੀ। ਆਓ ਰੇਡ ਤੇ ਬੋਲ ਜਸਵਿੰਦਰ ਵੀ।
ਉਹ ਗੋਪੀ ਹੈ ਆਪਣੇ ਸਮੇਂ ਦੇ ਉਹ ਵਧੀਆ ਪਲੇਅਰ, ਬਬਲੀ ਮਾਲਕਿਆਂ ਦਾ ਪੁੱਤਰ ਹੈ ਮੁੰਡਾ ਗੋਪੀ। ਕੌਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਉਹ ਘੋੜੇ ਨੂੰ ਟੱਚ ਕੀਤਾ ਤੇ ਆ ਭੱਜਿਆ ਤੁਰਿਆ ਆਉਂਦਾ ਹੈ। ਕਹਿੰਦਾ ਟੀਏਬੀ ਡੀਏਵੀ ਕੈਲੀਫੋਰਨੀਆ ਦੇ ਲਈ ਖੇਡਦਾ ਮੁੰਡਾ, ਨਾਰਥ ਆਫ ਇੰਡੀਆ ਕਬੱਡੀ ਫੈਡਰੇਸ਼ਨ ਦੇ ਬੈਨਰ ਹੇਠ ਇਹ ਹੈਪੀ ਹੈ। ਇਹ ਕੋਟ ਭਾਈ ਦੀ ਧਰਤੀ ਹੈ, ਇਹ ਚੜ੍ਹਦੀ ਪ੍ਰੇਸ ਹੈ ਤੇ ਪੱਬਾਂ ਦਾ ਸ਼ੇਰਾ ਹੈ। ਇਹ ਪੰਜਾਬ ਦੇ ਵੱਡੇ ਵੱਡੇ ਮੇਲੇ ਲੁੱਟਦਾ ਹੈ, ਪੰਜਾਬ ਦੇ ਵੱਡੇ ਵੱਡੇ ਮੇਲੇ ਲੁੱਟਦਾ ਹੈ। ਪਰ ਆ ਜਾਫੀ ਉਹ ਟੁੱਟ ਕੇ ਪੈ ਗਿਆ। ਉਹ ਪਾਲੀ ਅੰਗ ਵੜਿੰਗੀ, ਉਹ ਸੇਖੇ ਵਾਲਾ ਹੈਪੀ, ਸੇਖੇ ਵਾਲਾ ਹੈਪੀ, ਸੇਖੇ ਵਾਲਾ ਹੈਪੀ। ਦੋਨਾਂ ਖਿਡਾਰੀਆਂ ਦੀ ਟੱਕਰ ਡਾਢੀ, ਪੁਆਇੰਟ ਸੇਖੇ ਦੀ ਟੀਮ ਦੇ ਖਾਤੇ ਆ।
ਓਏ ਨੰਬਰ ਸੇਖੇ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ। ਆਓ ਤਿਆਰੀ ਸਾਰੇ ਦਿੱਲੀ ਵਾਲਿਆ। ਉਹ ਜਾਂ ਕਹਿੰਦੇ ਘੋੜੇ ਨੂੰ ਵੀ ਪਿੰਡ ਦਾ ਮੇਲਾ ਹੈ, ਉਹ ਵਾਕਈ ਕਹਿੰਦੇ ਪਿੰਡ ਦਾ ਮੇਲਾ ਦੁਨੀਆ ਬੜਾ ਪਿਆਰ ਕਰਦੀ ਹੈ। ਜਦੋਂ ਧੰਨਵਾਦ ਦਾ ਸਾਰੇ ਨਗਰ ਦਾ, ਉਧਰ 14 ਅਕਤੂਬਰ ਭੱਜੀ ਆਉਂਦੀ ਹੈ। ਉਹ ਰੋਤੇ ਵਾਲਾ ਫੌਜੀ ਕਹਿੰਦਾ ਨੀਲੋਵਾਲ ਦੇ ਵਿੱਚ ਵੱਡਾ ਮੇਲਾ ਹੋਣਾ। ਆਓ ਖੜਕਾ ਵੜਕਾ ਖੜਕਾ ਵੜਕਾ, ਉਹ ਕੋਟ ਭਾਈ ਪਿੰਡ ਦੇ ਵਿੱਚ ਵੱਡੀਆਂ ਰੌਣਕਾਂ ਹੈ। ਆਓ ਸੰਦੀਪ ਫੇਰ ਆ ਗਿਆ ਰੋਡ ਤੇ।
ਇਹ ਰਾਜਾ ਸਿੰਘ ਦਾ ਪੁੱਤਰ ਫਿਰ ਰੇਡ ਤੇ ਆ। ਇਹ ਦੋਦੇ ਵਾਲਾ ਹੈ, ਇਹ ਚੜ੍ਹਦੀ ਪ੍ਰੇਸ ਦਾ ਇਹ ਸੁਪਰਸਟਾਰ ਖਿਡਾਰੀ ਹੈ। ਇਹ ਜਲਾਲਪੁਰੀਏ ਪਾਲੇ ਹੋਰੇ ਕਹਿੰਦੇ ਦੁਨੀਆ ਦੇ ਮੰਨੇ ਪਰਮੰਨੇ ਜਾਫੀ ਹੈ ਤੇ ਉਹਨਾਂ ਜਾਫੀਆਂ ਦੀ ਰੇਡਰ ਪਹਿਲੀ ਪਸੰਦ ਮੰਨਿਆ ਜਾਂਦਾ ਹੈ। ਇਹ ਦੋਤੇ ਵਾਲਾ ਹੈ, ਕੌਡੀ ਪਾ ਕੇ ਮੁੜਦਾ ਹੋਇਆ। ਅਗਲੀ ਕਬੱਡੀ ਗੋਪੀ ਦੀ ਹੈ। ਉਧਰਲੇ ਪਾਸੇ ਕਹਿੰਦੇ ਮੋਨੂ ਦਾ ਛੋਟਾ ਵੀਰ ਹੈ, ਨਛੱਤਰ ਸਿੰਘ ਦਾ ਕਹਿੰਦੇ ਛੋਟਾ ਪੁੱਤਰ ਹੈ ਇਹ ਸੋਨੂ ਹੈ ਦਿੱਲੀ ਵਾਲਾ। ਪਰ ਸਾਹਮਣੇ ਬਲਦੇਵ ਸਿੰਘ ਕਹਿੰਦੇ ਬਬਲੀ ਮਾਲਕਿਆਂ ਦਾ ਪੁੱਤਰ ਹੈ ਗੋਪੀ, ਅੰਕ ਆਪਣੀ ਟੀਮ ਦੇ ਖਾਤੇ ਜੋੜ ਗਿਆ।
ਆਓ ਕਹਿੰਦੇ ਇਸ ਵੇਲੇ ਗੋਪੀ ਨੇ ਨੰਬਰ ਜੋੜ ਦਿੱਤਾ ਹੈ। ਇਧਰ ਸੰਦੀਪ ਹੈ। ਅਗਲੇ ਮੈਚਾਂ ਦੇ ਲਈ ਨਾਥੇਵਾਲ ਦੇ ਫੱਗੂ ਨੂੰ ਮੇਰੀ ਬੇਨਤੀ ਹੈ ਵੀ ਇਹ ਟੀਮਾਂ ਜਲਦੀ ਗਰਾਊਂਡ ਦੇ ਵਿੱਚ ਆ ਜਾਣ। ਫੱਗੂ ਤੇ ਨਾਥੇ ਵਾਲਾ, ਇਹਨਾਂ ਟੀਮਾਂ ਦਾ ਮੈਚ ਹੋਵੇਗਾ। ਆਪ ਸਭ ਨੂੰ ਸੱਦਿਆ ਹੈ। ਜਿਹੜੀ 14 ਤਰੀਕ ਹੈ, ਇਹ ਨੀਲੋਵਾਲ ਦੇ ਵੱਡੇ ਮੇਲੇ ਦੀ ਹੈ। 14 ਅਕਤੂਬਰ ਰੋਤੇ ਵਾਲਾ ਫੌਜੀ ਸੁਨੇਹੇ ਲੈ ਕੇ ਆਇਆ ਵੀ ਵੱਡਾ ਮੇਲਾ ਹੋਵੇਗਾ, ਵੱਡੇ ਪ੍ਰਾਈਜ਼ ਹੋਣਗੇ। ਆਪ ਸਭ ਨੂੰ ਵੱਡੇ ਸੱਦੇ ਆਏ। 14 ਅਕਤੂਬਰ ਨੀਲੋਵਾਲ ਦਾ ਵੱਡਾ ਮੇਲਾ ਹੋਵੇਗਾ।
7 ਅਕਤੂਬਰ ਯਾਨੀ ਕਿ ਪਰਸੋਂ ਵਾਲਾ ਦਿਨ ਇਹ ਖੁਖਰਾਣੇ ਦੀ ਧਰਤੀ ਹੈ। ਹਰਜਿੰਦਰ ਸੇਖੋਂ ਵਰਗੇ, ਬੇਅੰਤ ਸੇਖੋਂ ਵਰਗੇ ਖੁੱਲੇ ਸੱਦੇ ਦੇਈ ਜਾਂਦੇ ਐ। 7 ਤਰੀਕ ਹੈ, ਜਿਵੇਂ ਕਹਿੰਦੇ ਆ ਦੋਸਤਾਂ, ਖੁਖਰਾਣੇ ਦੀ ਧਰਤੀ ਦਾ ਵੱਡਾ ਮੇਲਾ ਹੈ। ਹੈਪੀ ਪੁਆਇੰਟ ਲੈ ਕੇ ਭੱਜ ਗਿਆ ਹੈ। ਅਗਲੀ ਕਬੱਡੀ ਪਾਉਣ ਦੇ ਲਈ ਗੋਪੀ ਫੇਰ ਮੈਦਾਨ ਦੇ ਵਿੱਚ ਹੈ।
ਗੋਪੀ ਦੀ ਫਿਰ ਕਹਿੰਦੇ ਕਬੱਡੀ ਪੈ ਰਹੀ ਹੈ। ਫੱਗੂ ਦੀ ਟੀਮ ਨੂੰ ਮੇਰੀ ਬੇਨਤੀ ਹੈ ਵੀ ਇਹ ਟੀਮਾਂ ਕਿਰਪਾ ਕਰਕੇ ਗਰਾਊਂਡ ਦੇ ਵਿੱਚ ਆ ਜਾਣ। ਫੱਗੂ ਦੀ ਟੀਮ ਨੂੰ ਮੇਰੀ ਬੇਨਤੀ ਹੈ ਵੀ ਇਹ ਕਿਰਪਾ ਕਰਕੇ ਟੀਮ ਜਿਹੜੀ ਹੈ ਗਰਾਊਂਡ ਦੇ ਵਿੱਚ ਜਲਦੀ ਆ ਜਾਵੇ। ਨਾਥੇ ਵਾਲਾ ਤੇ ਫੱਗੂ, ਅਰਨੀ ਵਾਲਾ ਤੇ ਖਿਆਲੀ ਵਾਲਾ, ਰਾਈਆਂ ਵਾਲਾ ਤੇ ਭੁੱਦਾ, ਇਹ ਟੀਮਾਂ ਜਲਦੀ ਗਰਾਊਂਡ 'ਚ ਆਉਣ। ਲਓ ਰੇਡ ਸੰਦੀਪ ਦੀ ਪੈ ਰਹੀ ਹੈ।
ਉਹ ਸੰਦੀਪ ਤੋਤੇ ਵਾਲਾ ਹੈ, ਉਹ ਪੱਬਾਂ ਦਾ ਸ਼ੇਰ ਹੈ। ਕੋਈ ਉੱਡਣਾ ਬਾਜ ਲਿਖਦਾ ਹੈ, ਕੋਈ ਖਣੱਪਾ ਸੱਪ ਕਹਿੰਦਾ ਹੈ, ਕੋਈ ਕਹਿੰਦਾ ਇਹ ਬੈਕ ਹੀ ਬੜਾ ਭੱਜਦਾ ਹੈ, ਕੋਈ ਕਹਿੰਦਾ ਬੈਕ ਹੀ ਬੜਾ ਭੱਜਦਾ ਹੈ ਦੋਦੇ ਵਾਲਾ ਸੰਦੀਪ। ਜੇ ਗੱਲ ਲੱਡੇ ਵਰਗੇ ਭਰਾ ਬੈਠੇ ਨੇ ਬਈ, ਰਿੱਕੀ ਵਰਗੇ, ਹਰਕੀਰਤ ਵਰਗੇ, ਮੋਰ ਵਰਗੇ, ਮੋਨੂ ਵਰਗੇ, ਜੱਗੇ।